ਕੰਗਨਾ ਦੇ ਪੰਜਾਬ ਤੇ ਕਿਸਾਨੀ ਅੰਦੋਲਨ ਬਾਰੇ ਵਿਵਾਦਿਤ ਬਿਆਨ ਤੇ ਹੁਣ ਭਾਜਪਾ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਦੱਸ ਦਈਏ ਕਿ ਭਾਜਪਾ ਨੇ ਕਿਹਾ ਕਿ ਕੰਗਨਾ ਰਣੌਤ ਵੱਲੋਂ ਕਿਸਾਨ ਅੰਦੋਲਨ ਬਾਰੇ ਦਿੱਤੇ ਬਿਆਨ 'ਚ ਪਾਰਟੀ ਦਾ ਕੋਈ ਹੱਥ ਨਹੀਂ ਹੈ। ਦੱਸ ਦਈਏ ਕਿ ਬੀਤੇ ਦਿਨ ਆਪਣੀ ਫਿਲਮ ਐਮਰਜੈਂਸੀ ਬਾਰੇ ਗੱਲਬਾਤ ਦੌਰਾਨ ਕੰਗਨਾ ਨੇ ਕਿਹਾ ਸੀ ਕਿ ਜੋ ਬੰਗਲਾਦੇਸ਼ 'ਚ ਹੋ ਰਿਹਾ ਉਹ ਇੱਥੇ ਪੰਜਾਬ 'ਚ ਹੋਣ ਲੱਗਿਆ ਵੀ ਦੇਰ ਨਹੀਂ ਲੱਗਣੀ ਸੀ। ਕਿਸਾਨ ਅੰਦੋਲਨ ਜੋ ਹੋਇਆ ਉੱਥੇ ਲਾਸ਼ਾਂ ਲਟਕੀਆਂ ਹੋਈਆਂ ਸਨ, ਜਬਰ ਜਨਾਹ ਹੋ ਰਹੇ ਸਨ ਤੇ ਜਦੋਂ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਲਏ ਗਏ ਤਾਂ ਦੇਸ਼ ਨੇ ਸੋਚਿਆ ਨਹੀਂ ਸੀ ਕਿ ਬਿੱਲ ਵਾਪਸ ਹੋ ਜਾਣਗੇ, ਪਰ ਉਹ ਕਿਸਾਨ ਅੱਜ ਵੀ ਉੱਥੇ ਬੈਠੇ ਹੋਏ ਨੇ। ਉਸਨੇ ਕਿਹਾ ਕਿ ਬਹੁਤ ਵੱਡੀ ਯੋਜਨਾ ਤਹਿਤ ਹੋਇਆ, ਜਿਵੇਂ ਕਿ ਬੰਗਲਾਦੇਸ਼ 'ਚ ਹੋਇਆ ਸੀ। ਅੱਗੇ ਕੰਗਨਾ ਨੇ ਕਿਹਾ, ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਕੀ ਇਸ ਤਰ੍ਹਾਂ ਇਹਨਾਂ ਦਾ ਧੰਦਾ ਚੱਲਦਾ ਰਹੇਗਾ, ਦੇਸ਼ ਭਾਵੇਂ ਖੂਹ 'ਚ ਜਾਵੇ ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਜੇਕਰ ਦੇਸ਼ ਖੂਹ 'ਚ ਡਿੱਗੇਗਾ ਤਾਂ ਤੁਸੀਂ ਵੀ ਨਾਲ ਹੀ ਖੂਹ 'ਚ ਡਿੱਗੋਗੇ। ਇਹ ਗੱਲ ਇਹਨਾਂ ਨੂੰ ਰੋਜ਼ਾਨਾ ਦੱਸਣੀ ਚਾਹੀਦੀ ਹੈ। ਜਿਸ ਤੋਂ ਬਾਅਦ ਬਵਾਲ ਮਚਿਆ ਹੋਇਆ ਸੀ ਤੇ ਹੁਣ ਲਗਾਤਾਰ ਵਿਰੋਧੀਆਂ ਵੱਲੋਂ ਭਾਜਪਾ ਤੋਂ ਸਪਸ਼ਟੀਕਰਨ ਦੀ ਮੰਗ ਕੀਤੀ ਜਾ ਰਹੀ ਸੀ। ਹੁਣ ਭਾਜਪਾ ਦਾ ਸਪਸ਼ਟੀਕਰਨ ਸਾਹਮਣੇ ਆ ਗਿਆ। ਭਾਜਪਾ ਨੇ ਕੰਗਨਾ ਤੋਂ ਕਿਨਾਰਾ ਕਰ ਲਿਆ। ਪਾਰਟੀ ਨੇ ਕਿਹਾ ਕੰਗਨਾ ਦੇ ਇਸ ਬਿਆਨ 'ਚ ਪਾਰਟੀ ਦਾ ਕੋਈ ਹੱਥ ਨਹੀਂ ਹੈ ਤੇ ਹਾਈਕਮਾਨ ਵੱਲੋਂ ਕੰਗਨਾ ਨੂੰ ਭਵਿੱਖ 'ਚ ਅਜਿਹੇ ਬਿਆਨ ਦੇਣ ਤੋਂ ਵੀ ਵਰਜਿਆ ਗਿਆ ਹੈ। ਕੰਗਨਾ ਦੇ ਪੰਜਾਬ ਤੇ ਕਿਸਾਨੀ ਅੰਦੋਲਨ ਬਾਰੇ ਵਿਵਾਦਿਤ ਬਿਆਨ ਤੇ ਹੁਣ ਭਾਜਪਾ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਦੱਸ ਦਈਏ ਕਿ ਭਾਜਪਾ ਨੇ ਕਿਹਾ ਕਿ ਕੰਗਨਾ ਰਣੌਤ ਵੱਲੋਂ ਕਿਸਾਨ ਅੰਦੋਲਨ ਬਾਰੇ ਦਿੱਤੇ ਬਿਆਨ 'ਚ ਪਾਰਟੀ ਦਾ ਕੋਈ ਹੱਥ ਨਹੀਂ ਹੈ। ਦੱਸ ਦਈਏ ਕਿ ਬੀਤੇ ਦਿਨ ਆਪਣੀ ਫਿਲਮ ਐਮਰਜੈਂਸੀ ਬਾਰੇ ਗੱਲਬਾਤ ਦੌਰਾਨ ਕੰਗਨਾ ਨੇ ਕਿਹਾ ਸੀ ਕਿ ਜੋ ਬੰਗਲਾਦੇਸ਼ 'ਚ ਹੋ ਰਿਹਾ ਉਹ ਇੱਥੇ ਪੰਜਾਬ 'ਚ ਹੋਣ ਲੱਗਿਆ ਵੀ ਦੇਰ ਨਹੀਂ ਲੱਗਣੀ ਸੀ। ਕਿਸਾਨ ਅੰਦੋਲਨ ਜੋ ਹੋਇਆ ਉੱਥੇ ਲਾਸ਼ਾਂ ਲਟਕੀਆਂ ਹੋਈਆਂ ਸਨ, ਜਬਰ ਜਨਾਹ ਹੋ ਰਹੇ ਸਨ ਤੇ ਜਦੋਂ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਲਏ ਗਏ ਤਾਂ ਦੇਸ਼ ਨੇ ਸੋਚਿਆ ਨਹੀਂ ਸੀ ਕਿ ਬਿੱਲ ਵਾਪਸ ਹੋ ਜਾਣਗੇ, ਪਰ ਉਹ ਕਿਸਾਨ ਅੱਜ ਵੀ ਉੱਥੇ ਬੈਠੇ ਹੋਏ ਨੇ। ਉਸਨੇ ਕਿਹਾ ਕਿ ਬਹੁਤ ਵੱਡੀ ਯੋਜਨਾ ਤਹਿਤ ਹੋਇਆ, ਜਿਵੇਂ ਕਿ ਬੰਗਲਾਦੇਸ਼ 'ਚ ਹੋਇਆ ਸੀ। ਅੱਗੇ ਕੰਗਨਾ ਨੇ ਕਿਹਾ, ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਕੀ ਇਸ ਤਰ੍ਹਾਂ ਇਹਨਾਂ ਦਾ ਧੰਦਾ ਚੱਲਦਾ ਰਹੇਗਾ, ਦੇਸ਼ ਭਾਵੇਂ ਖੂਹ 'ਚ ਜਾਵੇ ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਜੇਕਰ ਦੇਸ਼ ਖੂਹ 'ਚ ਡਿੱਗੇਗਾ ਤਾਂ ਤੁਸੀਂ ਵੀ ਨਾਲ ਹੀ ਖੂਹ 'ਚ ਡਿੱਗੋਗੇ। ਇਹ ਗੱਲ ਇਹਨਾਂ ਨੂੰ ਰੋਜ਼ਾਨਾ ਦੱਸਣੀ ਚਾਹੀਦੀ ਹੈ। ਜਿਸ ਤੋਂ ਬਾਅਦ ਬਵਾਲ ਮਚਿਆ ਹੋਇਆ ਸੀ ਤੇ ਹੁਣ ਲਗਾਤਾਰ ਵਿਰੋਧੀਆਂ ਵੱਲੋਂ ਭਾਜਪਾ ਤੋਂ ਸਪਸ਼ਟੀਕਰਨ ਦੀ ਮੰਗ ਕੀਤੀ ਜਾ ਰਹੀ ਸੀ। ਹੁਣ ਭਾਜਪਾ ਦਾ ਸਪਸ਼ਟੀਕਰਨ ਸਾਹਮਣੇ ਆ ਗਿਆ। ਭਾਜਪਾ ਨੇ ਕੰਗਨਾ ਤੋਂ ਕਿਨਾਰਾ ਕਰ ਲਿਆ। ਪਾਰਟੀ ਨੇ ਕਿਹਾ ਕੰਗਨਾ ਦੇ ਇਸ ਬਿਆਨ 'ਚ ਪਾਰਟੀ ਦਾ ਕੋਈ ਹੱਥ ਨਹੀਂ ਹੈ ਤੇ ਹਾਈਕਮਾਨ ਵੱਲੋਂ ਕੰਗਨਾ ਨੂੰ ਭਵਿੱਖ 'ਚ ਅਜਿਹੇ ਬਿਆਨ ਦੇਣ ਤੋਂ ਵੀ ਵਰਜਿਆ ਗਿਆ ਹੈ।
Subscribe to One India channel and never miss an update.